ਹੋਣਗੇ। ਲੋ ਵੀ ਮਿੱਤਰੋ, ਹਾਂਜੀ, ਕੀ ਹਾਲ ਨੇ ਮਿੱਤਰ ਪਿਆਰਿਓ, ਕੀ ਹਾਲ ਨੇ? ਆਸ ਕਰਦਾ ਸਾਰੇ ਠੀਕ ਹੋਵੋਗੇ। ਪਹਿਲਾਂ ਤਾਂ ਆਪਣੇ ਜਿੱਥੇ ਕਮਰੇ ਮਿਲੇ ਹੋਏ ਨੇ ਉੱਥੋਂ ਦੀ ਸਫਾਈ ਚੈੱਕ ਕਰੋ। ਲਿਫਟ ਵਗੈਰਾ ਲੱਗੀ ਹੋਈ ਹੈ, ਸਭ ਸੈੱਟ ਆ ਕੰਮ। ਬਾਕੀ ਇੱਥੋਂ ਖੜ ਕੇ ਹੀ ਜਿਵੇਂ ਕਹਿੰਦੇ ਬਾਲਕੋਨੀ ਆਹ ਵਿਊ ਚਾਹੀਦਾ, ਦੇਖੋ ਬਈ ਇਹਦੇ ਨਾਲ ਵਿਊ ਤਾਂ ਨਹੀਂ ਕੋਈ ਚੰਗਾ ਹੋਣਾ। ਹੂੰ ਸਿਰੇ ਦਾ ਵਿਊ ਆ, ਸਿਰੇ ਦਾ। ਇਹ ਤੋਂ ਬਾਅਦ ਚ ਕਹਾਣੀ ਖਾਤਮਾ। ਤੇ ਅੱਜ ਆਪਾਂ ਹੁਣ ਜਾ ਰਹੇ ਸੀ ਸ਼ਾਮ ਦਾ ਵੇਲਾ, ਮੈਂ ਸਰਚ ਮਾਰ ਕੇ ਦੇਖਿਆ ਸੀਗਾ ਗੂਗਲ ਤੇ, ਇੱਥੇ ਇੱਕ ਮੰਗਲ ਤਲਾਬ ਆ ਜਿੱਥੇ ਲੇਜ਼ਰ ਸ਼ੋਅ ਹੁੰਦਾ। ਆਪਾਂ ਉੱਥੇ ਜਾਂਦੇ ਆ ਜੀ, ਚੱਲਦਾ ਹੋਇਆ ਦੇਖਦੇ ਆ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਨਵਾਂ ਸਫ਼ਰ, ਨਵੀਂ ਜ਼ਿੰਦਗੀ, ਨਵੇਂ ਨਵੇਂ ਬਲੌਗ। ਬਸ ਇੱਕ ਮੰਗ ਹੈ, ਪੇਜ ਨੂੰ ਫੋਲੋ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ, ਇਹ ਚੀਜ਼ਾਂ ਜ਼ਰੂਰ ਕਰ ਦਿਆ ਕਰੋ। ਫਿਰ ਤੁਹਾਡੇ ਲਈ ਨਵੀਆਂ ਨਵੀਆਂ ਚੀਜ਼ਾਂ ਆਪਾਂ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਕਰਦੇ ਹਾਂ ਗੱਲਬਾਤ, ਦੇਖਦੇ ਹਾਂ ਹੁਣ ਉੱਥੇ ਆਟੋ ਜਾਂਦਾ ਜਾਂ ਕਿਵੇਂ, ਕਿਲੋ ਕੁ ਮੀਟਰ ਹੀ ਆ। ਬਾਕੀ ਮੈਂ ਦੇਖਿਆ ਸਰਚ ਮਾਰ ਕੇ, ਦੇਖਦੇ ਹਾਂ ਜੇ ਯਾਨੀ ਕਿ ਚੱਲਦਾ ਹੋਇਆ ਆਪਾਂ ਪੈਦਲ ਵੀ ਜਾ ਸਕਦੇ ਹਾਂ ਆਟੋ ਤੇ। ਬਾਕੀ ਕਰਦੇ ਹਾਂ ਗੱਲਬਾਤ, ਚੱਲਦੇ ਹਾਂ ਥੱਲੇ ਲਿਫਟ ਦੇ ਰਾਹੀਂ। ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਮੰਗਲ ਤਲਾਬ ਤੇ ਇੱਥੇ ਲੇਜ਼ਰ ਸ਼ੋਅ ਦਿਖਾਇਆ ਜਾਂਦਾ ਛੇ ਸਾਢੇ ਛੇ ਵਜੇ ਦੇ ਕਰੀਬ। ਇਹਦਾ ਜੇ ਆਪਾਂ ਰਾਹ ਦੇਖੀਏ ਤਾਂ ਰਾਹ ਜਿਹੜਾ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਗੁਰਦੁਆਰਾ ਬਣਿਆ ਹੋਇਆ ਜੀ, ਜਿਹੜੀ ਡਿਉਢੀ ਹੈਗੀ ਉਹਦੇ ਬਿਲਕੁਲ ਸਾਹਮਣੇ ਇੱਕ ਸੜਕ ਜਾਂਦੀ ਆ, ਯਾਨੀ ਕਿ ਬਿਲਕੁਲ ਸਿੱਧਾ ਹੀ ਆਈ ਜਾਣਾ। ਸਿੱਧਾ ਆ ਕੇ ਉੱਥੋਂ ਕਿਸੇ ਤੋਂ ਪੁੱਛ ਲਿਓ ਜਾਂ ਸਿੱਧਾ ਆ ਕੇ ਖੱਬੇ ਮੁੜ ਜਿਓ। ਇਹ ਜਿਹੜਾ ਖੱਬੇ ਆ ਜਾਂਦਾ ਤਾਂ ਇੱਥੇ ਤੁਸੀਂ ਮੰਗਲ ਤਲਾਬ ਤੇ ਪਹੁੰਚ ਜਾਓਗੇ। ਇੱਥੇ ਲੇਜ਼ਰ ਸ਼ੋਅ ਦਿਖਾਇਆ ਜਾਂਦਾ। ਹੁਣ ਜਦੋਂ ਚੱਲੂ ਆਪਾਂ ਆਪ ਸਭ ਨੂੰ ਦਿਖਾਵਾਂਗੇ। ਵੀਡੀਓ ਨਾਲ ਜੁੜੇ ਰਹੋ, ਐਂਡ ਤੱਕ ਜਰੂਰ ਦੇਖਿਓ।
ਜਦੋਂ ਇਹ ਲੇਜ਼ਰ ਸ਼ੋਅ ਦਿਖਾਇਆ ਜਾਂਦਾ ਤਾਂ ਇੱਥੇ ਗਾਣੇ ਵੀ ਚੱਲਦੇ ਨੇ ਅਤੇ ਜਾਣੀ ਕਿ ਵਧੀਆ ਲੇਜ਼ਰ ਸ਼ੋਅ ਦਿਖਾਇਆ ਜਾਂਦਾ ਇੱਥੇ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ ਨਾ। ਅਤੇ ਬਾਕੀ ਜਿਹੜੀ ਗਾਣਿਆਂ ਦੀ ਆਵਾਜ਼ ਆ, ਸਾਊਂਡ ਮੈਂ ਇੱਥੇ ਤਾਂ ਬੰਦ ਕਰਿਆ ਵੀ ਉਹ ਕਾਪੀਰਾਈਟ ਦਾ ਇਸ਼ੂ ਜਿਹਾ ਆ ਜਾਂਦਾ। ਪਹਿਲਾਂ ਮੈਂ ਪਾਈ ਸੀ ਵੀਡੀਓ, ਉਹ 'ਚ ਕਾਪੀਰਾਈਟ ਆ ਗਿਆ। ਹੁਣ ਦੁਬਾਰੇ ਜਾਣੀ ਕਿ ਵੀ ਇਕੱਲਾ ਆਪਦੀ ਵੋਇਸ ਲਾ ਕੇ ਤੁਹਾਨੂੰ ਇਸ ਕਰਕੇ ਦੱਸਿਆ ਹੈਗਾ। ਅਤੇ ਬਾਕੀ ਤੁਸੀਂ ਜਾ ਸਕਦੇ ਹੋ ਇੱਥੇ ਅਤੇ ਵਧੀਆ ਇਹ ਮੰਗਲ ਤਲਾਬ ਦੇ ਵਿੱਚ ਹੈਗਾ, ਜਾਣੀ ਕਿ ਦਿਖਾਇਆ ਜਾਂਦਾ ਇੱਥੇ ਲੇਜ਼ਰ ਸ਼ੋਅ। ਅਤੇ ਟਾਈਮ ਹੈਗਾ ਇਹਦਾ ਸਾਢੇ ਕੁ ਛੇ, ਸਾਢੇ ਛੇ ਸੱਤ ਵਜੇ ਦੇ ਕਰੀਬ ਇਹ ਚੱਲ ਪੈਂਦਾ। ਅਤੇ ਦੱਸਦੇ ਸੀ ਇੱਥੇ ਕਹਿੰਦੇ ਵੀ ਦੋ ਤਿੰਨ ਵਾਰ ਦਿਖਾਇਆ ਜਾਂਦਾ ਇਹ, ਸ਼ਾਮ ਨੂੰ ਸਾਢੇ ਪੰਜ, ਸਾਢੇ ਸਾਢੇ ਸੱਤ ਐਵੇਂ। ਅਤੇ ਬਾਕੀ ਉੱਥੇ ਜਾ ਕੇ ਪਤਾ ਕਰ ਸਕਦੇ ਹੋ ਤੁਸੀਂ। ਅਸੀਂ ਗਏ ਸੀਗੇ ਛੇ ਕੁ ਵਜੇ ਅਤੇ ਸਾਢੇ ਕੁ ਛੇ ਵਜੇ ਚੱਲ ਪਿਆ ਸੀਗਾ। ਅਤੇ ਤੁਸੀਂ ਵੀ ਜਾਣੀ ਕਿ ਜੇ ਲੇਜ਼ਰ ਸ਼ੋਅ ਦੇਖਣਾ, ਇਹ ਪਟਨਾ ਸਾਹਿਬ ਉੱਥੇ ਮੰਗਲ ਤਲਾਬ ਆ ਇੱਕ, ਬਾਲ ਲੀਲਾ ਮੈਣੀ ਸੰਗਤ ਜੋ ਗੁਰਦੁਆਰਾ ਬਣਿਆ ਹੋਇਆ, ਉਹਦੇ ਸਾਹਮਣੇ ਬਿਲਕੁਲ ਜਾਣਾ, ਸਾਹਮਣੇ ਜੋ ਸੜਕ ਜਾਂਦੀ ਹੈ ਸਾਹਮਣੇ ਤੁਰਿਆ ਜਾਣਾ ਅਤੇ ਖੱਬੇ ਮੁੜ ਕੇ ਤੁਸੀਂ ਮੰਗਲ ਤਲਾਬ 'ਤੇ ਇਹ ਜਿੱਥੇ ਲੇਜ਼ਰ ਸ਼ੋਅ ਚੱਲਦੀ ਹੈ ਇੱਥੇ ਪਹੁੰਚ ਜਾਓਗੇ ਜੀ। ਅਤੇ ਬਾਕੀ ਹੁਣ ਗਾਹਾਂ ਵੀਡੀਓ ਦੇਖੋ ਅਤੇ ਵੀਡੀਓ ਨੂੰ ਲਾਇਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ।
ਦੇਖੋ ਮਿੱਤਰੋ, ਪ੍ਰਸ਼ਾਦੇ ਤਿਆਰ ਹੁੰਦੇ ਨੇ ਅੰਦਰ ਤੇ ਦੇਖੋ ਜੀ, ਮਾਂ ਪੁੱਤ ਪ੍ਰਸ਼ਾਦੇ ਛਕਣ ਲਈ ਆਏ ਹੋਣਗੇ। ਹਾਂਜੀ ਮਿੱਤਰੋ, ਜਿਸ ਬਿਲਡਿੰਗ ਦੇ ਇਮਾਰਤ ਦੇ ਤੁਸੀਂ ਦਰਸ਼ਨ ਕੀਤੇ ਨੇ, ਇਮਾਰਤ ਦੇਖੀ ਹੈ, ਇਹ ਕੋਈ ਫਾਈਵ ਸਟਾਰ ਹੋਟਲ ਨਹੀਂ ਹੈਗਾ। ਇਹ ਮਾਤਾ ਬਿਸੰਬਰਾ ਦੇਵੀ ਯਾਤਰੀ ਨਿਵਾਸ ਆ। ਇੱਥੇ ਕਮਰੇ ਮਿਲਦੇ ਨੇ। ਇਹ ਯਾਤਰੀ ਨਿਵਾਸ ਤਖਤ ਸ੍ਰੀ ਪਟਨਾ ਸਾਹਿਬ ਵਿੱਚ ਹੈ ਤੇ ਇੱਥੇ ਕਮਰੇ ਜਿਹੜੇ ਏਸੀ ਕਮਰੇ ਦਾ ਕਿਰਾਇਆ ਸਾਢੇ ਸੱਤ ਸੌ, ਹਜ਼ਾਰ ਕੁ ਰੁਪਏ ਇੱਥੋਂ ਕੁ ਮਿਲ ਜਾਂਦੇ ਨੇ ਤੇ ਕਮਰੇ ਫਾਈਵ ਸਟਾਰ ਹੋਟਲ ਨਾਲੋਂ ਵੀ ਮੈਂ ਕਹਿੰਦਾ ਕਿਤੋਂ ਵੱਧ ਕੇ ਨੇ ਤੇ ਇਹ ਕੋਈ ਫਾਈਵ ਸਟਾਰ ਹੋਟਲ ਨਹੀਂ ਹੈ। ਬਾਕੀ ਲਿਫਟ ਵਗੈਰਾ ਹੋਰ ਸਭ ਕਾਸੇ ਦੀ ਸਹੂਲਤ ਹੈਗੀ ਹੈਗੀ। ਬਾਕੀ ਤੁਸੀਂ ਇਮਾਰਤ ਦੇਖ ਰਹੇ ਹੋ। ਇਸ ਇਮਾਰਤ ਦੀ ਸੇਵਾ ਕਾਰ ਸੇਵਾ ਭੂਰੀ ਵਾਲੇ ਇਹਨਾਂ ਨੇ ਕਰਵਾਈ ਹੈ ਤੇ ਇੱਕ ਬਾਕੀ ਉਧਰ ਬਿਲਡਿੰਗ ਬਣ ਰਹੀ ਹੈ, ਉਧਰ ਵੀ ਕਾਰ ਸੇਵਾ ਭੂਰੀ ਵਾਲੇ ਕਮਰਿਆਂ ਦੀ ਸੇਵਾ ਕਰਵਾ ਰਹੇ ਹਨ ਤੇ ਜੋ ਬਹੁਤ ਹੀ ਵੱਡਾ ਉਪਰਾਲਾ ਹੈ। ਤੇ ਇਸ ਤਰ੍ਹਾਂ ਬਹੁਤ ਹੀ ਸੁੰਦਰ ਵਧੀਆ ਇਮਾਰਤ ਬਣੀ ਹੋਈ ਹੈ ਤੇ ਵਧੀਆ ਕਮਰੇ ਹਨ ਤੇ ਇੱਥੇ ਤੁਸੀਂ ਕਮਰੇ ਲੈ ਸਕਦੇ ਹੋ ਜੀ। ਤੇ ਬਾਕੀ ਹੋਰ ਕਰਾਉਣੇ ਆ ਦਰਸ਼ਨ, ਜੁੜੇ ਰਹੋ ਵੀਡੀਓ ਦੇ ਨਾਲ।